ਮੁਹਾਲੀ ਦੀਆਂ ਸੜਕਾਂ ਤੇ ਲੱਗ ਚੁੱਕੇ ਨੇ ਕੈਮਰੇ, ਹੁਣ ਤੀਸਰੀ ਅੱਖ ਦੇ ਨਾਲ ਕੱਟੇ ਜਾਣਗੇ ਚਲਾਨ। ਜੇ ਕੋਈ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈਗੀ ਆ ਆਉਂਦੀ ਹੋਵੇਗੀ ਤਾਂ ਕੈਮਰਾ ਰਾਹੀਂ ਉਹਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਏਗੀ, ਤੇ ਅਗਰ ਜੇ ਕੋਈ ਰੂਲ ਤੋੜਦਾ ਨਜ਼ਰ ਆਵੇਗਾ ਕਿ ਜਾਂ ਫਿਰ ਕੋਈ ਹੈਲਮਟ ਨਾ ਪਾਇਆ ਹੋਏਗਾ ਕਿ ਜਾਂ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦਾ ਨਜ਼ਰ ਆਏਗਾ, ਤੇ ਜਿਹੜੀ ਤੀਸਰੀ ਅੱਖ ਹੈਗੀ, ਕੈਮਰੇ ਜਿਹੜੇ ਹੈਗੇ ਆ ਜਿਹੜੇ ਸੜਕਾਂ ਉੱਤੇ ਲੱਗ ਚੁੱਕੇ ਮੁਹਾਲੀ ਦੇ, ਉਹਨਾਂ ਰਾਹੀਂ ਉਹਨਾਂ ਦੇ ਚਲਾਨ ਕੱਟੇ ਜਾਣਗੇ। ਤਾਂ ਫਿਰ ਘਰ ਬੈਠੇ ਹੀ ਉਹਨਾਂ ਦੇ ਮੋਬਾਈਲ ਦੇ ਉੱਤੇ ਮੈਸੇਜ ਆਏਗਾ ਕਿ ਤੁਹਾਡਾ ਚਲਾਨ ਹੋ ਗਿਆ, ਤੁਸੀਂ ਆਹ ਕੰਮ ਕੀਤਾ ਹੈ। ਜੀ ਹਾਂ, ਕਾਫੀ ਲੰਬੇ ਸਮੇਂ ਤੋਂ ਹੈਗਾ ਸੀ ਪੰਜਾਬ ਦੇ ਵਿੱਚ ਨੰਬਰ ਪਲੇਟਾਂ ਬਦਲਾਈਆਂ ਜਾ ਰਹੀਆਂ ਸੀ ਬਾਈਕ ਦੀਆਂ, ਟੂ ਵੀਲਰ ਦੀਆਂ, ਥ੍ਰੀ ਵੀਲਰ ਦੀਆਂ, ਫੋਰ ਵੀਲਰ ਦੀਆਂ, ਤੇ ਲੋਕ ਕਹਿੰਦੇ ਸੀ ਇਹਦਾ ਕੀ ਫਾਇਦਾ ਹੈਗਾ ਆ। ਲੇਕਿਨ ਹੁਣ ਕਿਤੇ ਨਾ ਕਿਤੇ ਉਸ ਨੰਬਰ ਪਲੇਟਾਂ ਬਦਲਾਉਣ ਦਾ ਫਾਇਦਾ ਸਰਕਾਰਾਂ ਨੇ ਦੱਸਿਆ ਹੈ ਕਿ ਜਦੋਂ ਤੁਹਾਡਾ ਨੰਬਰ ਹੀ ਨੰਬਰ ਪਲੇਟ ਬਦਲੀ ਗਈ ਹੈਗੀ ਆ, ਨੰਬਰ ਮੋਬਾਈਲ ਨੰਬਰ ਨਾਲ ਅਟੈਚ ਹੋ ਚੁੱਕੀ ਤੁਹਾਡੀ ਨੰਬਰ ਪਲੇਟ, ਤੇ ਜਦੋਂ ਤੁਸੀਂ ਟ੍ਰੈਫਿਕ ਦੀ ਉਲੰਘਣਾ ਕਰੋਗੇ, ਟ੍ਰੈਫਿਕ ਰੂਲ ਨੂੰ ਕੱਟੋਗੇ ਜਾਂ ਕੋਈ ਇਸ ਤਰ੍ਹਾਂ ਇਸ ਤਰ੍ਹਾਂ ਦਾ ਕੰਮ ਕਰੋਗੇ ਕਿ ਜਿਹੜੀ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਹੋਵੇਗੀ, ਤਾਂ ਤੁਹਾਡੀ ਨੰਬਰ ਪਲੇਟ ਦੇ ਨਾਲ ਜਿਹੜਾ ਮੋਬਾਈਲ ਨੰਬਰ ਅਟੈਚ ਹੋਏਗਾ ਉਹਦੇ ਰਾਹੀਂ ਤੁਹਾਡਾ ਆਨਲਾਈਨ ਹੀ ਚਲਾਨ ਕੱਟ ਦਿੱਤਾ ਜਾਏਗਾ ਤੇ ਮੈਸੇਜ ਤੁਹਾਡੇ WhatsApp ਉੱਤੇ ਤੇ ਜਾਂ ਤੁਹਾਡੇ ਟੈਕਸਟ ਮੈਸੇਜ ਦੇ ਉੱਤੇ ਉਹਦਾ ਮੈਸੇਜ ਆ ਜਾਏਗਾ ਕਿ ਤੁਹਾਡਾ ਫਲਾਣੀ ਜਗ੍ਹਾ ਦੇ ਵਿੱਚ ਚਲਾਨ ਹੋ ਚੁੱਕਾ ਹੈਗਾ। ਇਸ ਕਰਕੇ ਹੁਣ ਇਹ ਜਲਦ ਪੰਜਾਬ ਦੇ ਵਿੱਚ ਵੀ ਸ਼ੁਰੂ ਹੋਣ ਹੀ ਜਾ ਰਿਹਾ ਹੈਗਾ, ਜਲਦ ਹੀ ਹੋਵੇਗਾ, ਕਿਉਂਕਿ ਮੁਹਾਲੀ ਦੇ ਵਿੱਚ ਤੇ ਇਹਦੀ ਸ਼ੁਰੂਆਤ ਕਰ ਦਿੱਤੀ ਗਈ ਕਿ ਦੇਖਦੇ ਹਾਂ ਹੁਣ ਪੂਰੇ ਪੰਜਾਬ ਦੇ ਵਿੱਚ ਕਦੋਂ ਇਹ ਸਾਰਾ ਨਿਯਮ ਲਾਗੂ ਹੋਣਗੇ।